ਦੋ ਟਰੈਕਟਰ ਲੈ ਕੇ ਆਏ ਆ, ਦੋਵੇਂ ਟਰੈਕਟਰ ਇੱਕੇ ਘਰੇ ਮਿਲਣਗੇ। ਮਾਲਕ ਆਪਣੇ ਕੋਲ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਆ ਵੀਰੇ, ਹੋਰ ਠੀਕ ਆ ਜੀ?
ਵਧੀਆ ਜੀ ਵਧੀਆ। ਦਿਓ ਸਾਨੂੰ ਅਰਜਨ ਦੀ ਜਾਣਕਾਰੀ ਬਾਈ, ਕਿਹੜਾ ਮਾਡਲ ਆ ਇਹ?
ਅਰਜਨ ਵੀਰੇ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਭਰਾ।
ਠੀਕ ਆ।
ਇਹ ਪੰਜਾਬ ਨੰਬਰ ਆ ਪੀ ਬੀ ਦਸ ਲੁਧਿਆਣੇ ਦਾ। ਆਹ ਦੇਖ ਲਓ, ਚੈੱਕ ਕਰਾ ਦੇ ਨੰਬਰ।
ਠੀਕ ਆ ਬਾਈ।
ਪੀ ਬੀ ਜ਼ੀਰੋ ਦਸ ਲੁਧਿਆਣਾ ਨੰਬਰ ਆ।
ਲੁਧਿਆਣੇ ਦਾ ਨੰਬਰ ਆ।
ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਠੀਕ ਆ ਬਾਈ, ਕਾਗਜ਼ ਪੱਤਰ ਪੂਰੇ ਆ?
ਟਾਇਰ ਐਮ ਆਰ ਐਫ ਕੰਪਨੀ ਦੇ ਚਾਰੇ।
ਠੀਕ ਆ।
ਠੀਕ ਆ, ਮੂਹਰਲੇ ਵੀ ਐਮ ਆਰ ਐਫ ਦੇ, ਮਗਰਲੇ ਵੀ ਐਮ ਆਰ ਐਫ ਦੇ।
ਮਗਰਲੇ ਵੀ ਐਮ ਆਰ ਐਫ ਦੇ ਆ।
ਜਾਂਦੀ ਚਾਰੇ ਟਾਇਰ ਨੱਬੇ ਪੈਸੇ ਮੰਨ ਕੇ ਗਾਹਕ ਆਵੇ ਆਪਣੇ ਕੋਲ।
ਹਾਂ ਬਾਈ, ਰੰਗ ਪੇਂਟ ਦਾ ਰੀਨ ਵਾਲਾ?
ਚੇਂਜਰ ਮੈਟ ਆ ਵੀਰੇ ਇਹ।
ਚੇਂਜਰ ਮੈਟ ਵਾਲਾ।
ਚੇਂਜਰ ਮੈਟ ਆ, ਦੇਖ ਲਓ, ਚੈੱਕ ਕਰਾ ਦੇ ਚੇਂਜਰ ਮੈਟ।
ਹਾਂ ਹਾਂ ਬਾਈ।
ਦੋ ਹਜ਼ਾਰ ਤੇਰਾਂ ਮਾਡਲ, ਚੇਂਜਰ ਮੈਟ, ਸਾਰਾ ਟਰੈਕਟਰ ਰੀਨ ਵਾਲਾ ਵੀਰੇ। ਬਾਡੀ ਲਾਈਨ ਦਾ, ਨਟਾਂ ਨਟਾਂ ਦਾ ਟਰੈਕਟਰ ਨੂੰ ਹਜੇ ਤੱਕ ਪਾਨਾ ਨਹੀਂ ਪਿਆ ਕਿਤੇ ਵੀ। ਇਹ ਸਾਰੇ ਨਟ ਸ਼ੀਲਡ ਆ ਸਾਰੇ।
ਠੀਕ ਆ ਬਾਈ।
ਨਵਾਂ ਟਰੈਕਟਰ ਆ ਪੂਰਾ, ਮਾਈਕੋ ਪੰਪ ਚ।
ਮਾਈਕੋ ਪੰਪ ਚ ਆ ਇਹ।
ਮਾਈਕੋ ਪੰਪ ਚ, ਸਾਈਡ ਕਲੱਚ।
ਸਾਈਡ ਕਲੱਚ ਚ।
ਸਾਈਡ ਕਲੱਚ ਚੈੱਕ ਕਰਾ ਦੇ ਮਾੜਾ ਜਿਹਾ ਕੈਮਰਾ।
ਇਹ ਦੂਜੇ ਨਾਲੋਂ ਰੈਲਾ ਹੁੰਦਾ ਕਲੱਚ ਨਾ।
ਹਾਂ, ਆਹ ਦੇਖ ਲਓ, ਆਹ ਸਾਈਡ ਕਲੱਚ ਚੈੱਕ ਕਰਾ ਦੇ।
ਹਾਂ ਹਾਂ ਬਾਈ।
ਠੀਕ ਆ ਵੀਰੇ, ਸਾਈਡ ਕਲੱਚ ਆ।
ਠੀਕ ਆ।
ਤੇ ਟਰੈਕਟਰ ਦਾ ਬਾਈ ਆਪਾਂ ਮੰਗਦੇ ਆ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਆਪਣਾ ਰੇਟ ਲਾਇਆ ਵਾ।
ਠੀਕ ਆ।
ਪੰਜ ਪੱਚੀ ਹੈ, ਜੇ ਕੋਈ ਤੇਰੀ ਵੀਡੀਓ ਵੇਖ ਕੇ ਆਊਗਾ ਤੇ ਆਪਾਂ ਬਾਈ ਦਾ ਮਾਨ ਤਾਨ ਕਰਾਂਗੇ ਪੂਰਾ ਹੀ, ਕੋਈ ਗੱਲ ਨਹੀਂ।
ਹੂੰ ਤੇ ਪੂਰਾ ਮਿਲੂਗਾ ਸਮਾਨ, ਡੰਡਾ ਫੱਟੀ, ਛਤਰੀ?
ਹਾਂ, ਨਗ ਬਾਈ ਸਾਰੇ ਮਿਲਣਗੇ, ਬੈਂਪਰ ਤੋਂ ਲੈ ਕੇ ਛਤਰੀ, ਡੰਡਾ ਫੱਟੀ, ਕੰਪਨੀ ਦਾ ਸਾਰਾ ਕੁਝ ਨਾਲ ਮਿਲੂਗਾ।
ਡੰਡਾ ਫੱਟੀ। ਠੀਕ ਆ, ਊਂ ਰੰਗ ਪੇਂਟ ਦਾ ਸਾਰਾ ਰੀਨ ਵਾਲਾ।
ਰੰਗ ਪੇਂਟ ਦਾ ਆਪਣੀ ਗਾਰੰਟੀ ਹੋਊਗੀ ਬਾਈ, ਰੀਜਨਲ ਵਾਹ ਕੇ ਲੈ ਜੇ ਕੋਈ ਚੱਕਰ ਨਹੀਂ ਬਾਈ, ਸਾਈ ਕਰ ਲੇ ਬੰਦਾ ਵਾਲੇ, ਕੋਈ ਚੱਕਰ ਨਹੀਂ।
ਭਲਾ ਵਾਹ ਕੇ ਲੈ ਜੇ ਅਗਲਾ। ਠੀਕ ਆ। ਇੱਕ ਉਹ ਸਵਰਾਜ ਆਪਣੇ ਕੋਲੇ।
ਹਾਂ, ਇੱਕ ਅੱਠ ਸੌ ਪਚਵੰਜਾ ਨੜਿਨਵੇਂ ਵਾਲਾ ਵੀਰੇ, ਨੜਿਨਵੇਂ ਮਾਡਲ ਆ, ਪੱਕੇ ਟਾਇਰ ਆ ਐਮ ਆਰ ਐਫ ਦੇ, ਮੰਨ ਕੇ ਚੱਲੋ ਜੀ ਸੱਤਰ ਪੈਸੇ ਟਾਇਰ ਹੈਗੇ, ਪੈਂਹਠ ਤੋਂ ਸੱਤਰ ਪੈਸੇ, ਪੈਂਹਠ ਤੋਂ ਸੱਤਰ ਪੈਸੇ ਟਾਇਰ ਖਰੇ ਆ।
ਠੀਕ ਆ। ਹਾਂਜੀ।
ਤੇ ਨਾਗ ਇਹਦੇ ਨਾਲ ਵੀ ਸਾਰੇ ਪੂਰੇ ਆ, ਫੱਟੀ, ਡੰਡਾ, ਛਤਰੀ, ਬੈਂਪਰ ਵਗੈਰਾ ਸਾਰਾ ਰੀਜਨਲ ਆ।
ਠੀਕ ਆ। ਮਤਲਬ ਰੰਗ ਪੇਂਟ ਜਿਹੜਾ ਹੈਗਾ ਨਾਲ ਦਾ ਹੀ ਆ।
ਛੇ ਝਰੀ ਡਬਲ ਕਲੱਚ ਆ ਇੱਕ, ਛੇ ਝਰੀ ਡਬਲ ਕਲੱਚ ਆ।
ਛੇ ਝੱਡੀ ਡਬਲ ਕਲੱਚ ਆ।
ਸ਼ੋਅ ਇਹਦੀ ਬਾਈ ਇੰਨੀ ਸੋਹਣੀ ਮੰਨ ਕੇ ਆਵੇ ਗਾਹਕ, ਇੰਨੀ ਸੋਹਣੀ ਸਾਰੀ ਸ਼ੋਅ ਪੂਰੀ ਰੀਨਾ ਰੰਗ ਦੀ ਸਾਫ਼ ਆ।
ਠੀਕ ਆ। ਠੀਕ ਆ।
ਆਹ ਸਮਾਨ ਵੀ ਸਾਰਾ ਨਾਲ ਮਿਲੂਗਾ, ਜੋ ਜਾਲੀ ਆ, ਜੋ ਆ ਦੂਰੀ ਸ਼ੋਅ ਆ, ਇਹ ਨਾਲ ਮਿਲੂ, ਆਪਾਂ ਲਾਉਣਾ ਨਹੀਂ ਕੁਝ ਵੀ।
ਠੀਕ ਆ। ਜਾਲੀ ਜੂਲੀ। ਹਾਂ ਹਾਂ ਹਾਂ। ਠੀਕ ਆ ਬਾਈ।
ਛੇ ਝਰੀ ਡਬਲ ਕਲੱਚ, ਟਾਇਰ ਐਮ ਆਰ ਐਫ company ਦੇ ਪੈਂਹਠ ਤੋਂ ਸੱਤਰ ਪੈਸੇ, ਸਮਾਨ ਸਾਰਾ ਪੂਰਾ ਇਹਦੇ ਨਾਲ।
ਠੀਕ ਆ। ਸਮਾਨ ਇਹਦੇ ਨਾਲ ਪੂਰਾ। ਇਹ ਪੰਜਾਬ ਨੰਬਰ ਆ।
ਇਹ ਹਾਂ, ਟਰੈਕਟਰ ਆਪਣੇ ਨਾਲ ਵਾਹ ਕੇ ਲਿਆ ਸਕਦਾ ਬੰਦਾ ਜਲਦੀ ਸੌਦਾ ਕਰਕੇ, ਸੌਦਾ ਕਰ ਲਏ ਬੰਦਾ ਵਾਹਲੇ ਆਪਣੇ ਤੋਂ, ਫੇਰ ਟਰੈਕਟਰ ਲਿਆ ਸਕਦਾ।
ਠੀਕ ਆ। ਡਿਮਾਂਡ ਇਹਦੀ ਕਿੰਨੀ ਆ?
ਇਹਦੀ ਡਿਮਾਂਡ ਬਾਈ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਮੌਕੇ ਤੇ ਜੇ ਕੋਈ ਤੁਹਾਡੀ ਵੀਡੀਓ ਵੇਖ ਕੇ ਆਊਗਾ ਤੇ ਆਪਾਂ ਮਾਨਤਾਨ ਬਾਈ ਦਾ ਕਰਾਂਗੇ।
ਠੀਕ ਆ।
ਠੀਕ ਆ, ਹਾਂ ਪੂਰਾ ਕਰ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਜਿੰਨਾ ਹੋਇਆ ਕਰਾਂਗੇ ਯਾਰ, ਤੇਰੀ ਵੀਡੀਓ ਵੇਖ ਕੇ ਆਵੇ ਬੰਦਾ।
ਫੁੱਲ ਕਰੋਗੇ? ਠੀਕ ਆ।
ਤੇ ਮੋਬਾਈਲ ਨੰਬਰ ਮੈਂ ਬੋਲ ਦਿੰਦਾ, ਜੇ ਕਿਸੇ ਵੀਰ ਨੇ ਪੁੱਛਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ ਟਰੈਕਟਰ ਬਾਰੇ, ਇਹਨਾਂ ਦੋਨਾਂ ਟਰੈਕਟਰਾਂ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਅਰਜਨ ਤੇਰਾਂ ਮਾਡਲ ਬਾਰੇ ਤੇ ਅੱਠ ਸੌ ਪਚਵੰਜਾ ਨੜਿਨਵੇਂ ਮਾਡਲ ਬਾਰੇ, ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਆਪਣੇ ਨਾਲ ਬਾਈ ਸੰਪਰਕ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਸਵਰਾਜ। ਹਾਂ। ਠੀਕ ਆ। ਕਿਹੜੇ ਪਿੰਡ ਖੜੇ ਦੋਵੇਂ?
ਪਿੰਡ ਬਾਈ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਧੰਨਵਾਦ ਬਾਈ।
ਹਾਂ ਠੀਕ ਹੈ ਵੀਰੇ।